waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਅੱਖਾਂ ਦੇ ਜਿਹੜੇ ਮਰੀਜ਼ ਸੀ, ਅੱਖਾਂ ਵਾਲੇ ਸਾਡੇ, ਜਿਨ੍ਹਾਂ ਦੇ ਆਪਰੇਸ਼ਨ ਹੋਣੇ ਸੀ, ਉਹਨਾਂ ਦੀ ਬਾਬਤ ਵੀਡੀਓ ਸਾਂਝੀ ਕਰ ਰਹੇ ਹਾਂ। ਜੇ ਅੱਖਾਂ ਵਾਂ ਤਾਂ ਜਹਾਨ ਆ, ਇਹ ਆਪਾਂ ਗੱਲ ਅਕਸਰ ਕਰਦੇ ਸੁਣਦੇ ਹਾਂ। ਤੇ ਸਾਡੇ ਪਰਿਵਾਰ ਦੇ ਮੈਂਬਰ ਜਿਨ੍ਹਾਂ ਨੂੰ ਚਿੱਟਾ ਮੋਤੀਆ ਉਤਰਿਆ ਹੋਇਆ ਜਾਂ ਕਿਸੇ ਨੂੰ ਹੋਰ ਅੱਖਾਂ ਦੀ ਸਮੱਸਿਆ ਵਾ, ਉਹਨਾਂ ਦੀ ਹੁਣ ਜਿਹੜੀ ਅੱਖਾਂ ਦਾ ਇਲਾਜ ਦੀ ਸੇਵਾ ਵਾ, ਉਹ ਦਿਆਨੰਦ ਹਸਪੀਟਲ ਦੇ ਵਿੱਚ ਮਹਾਰਾਜ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਡਾਕਟਰ ਗੁਰਵਿੰਦਰ ਕੌਰ ਜੀ ਦੇ ਰਾਹੀਂ ਸ਼ੁਰੂ ਹੋਈ ਆ। ਹਰੇਕ ਮਰੀਜ਼ ਦਾ 2500 ਰੁਪਏ ਦਾ ਇੱਕ ਆਪਰੇਸ਼ਨ ਹੁੰਦਾ ਇੱਕ ਅੱਖ ਦਾ। ਤੇ ਅਸੀਂ ਉਹਨਾਂ ਦੇ ਡਾਕਟਰਾਂ ਦੀ ਟੀਮ ਆਉਂਦੀ ਹੈ ਸੁਪਨਿਆਂ ਦੇ ਘਰ, ਚੈੱਕਅਪ ਕਰਦੀ ਆ। ਤੇ ਜਿੰਨੇ ਪੇਸ਼ੈਂਟ ਹੁੰਦੇ ਅੱਖਾਂ ਦੇ ਆਪਰੇਸ਼ਨ ਵਾਸਤੇ ਸਿਲੈਕਟ 15, 20, 25, ਤੇ ਉਹਨਾਂ ਨੂੰ ਅਸੀਂ 10 10, 12 12 ਕਰਕੇ ਆਪਰੇਸ਼ਨ ਕਰਵਾਈ ਜਾਂਦੇ। ਤੇ ਕੁਝ ਦਿਨ ਪਹਿਲਾਂ ਡਾਕਟਰ ਗੁਰਵਿੰਦਰ ਦੀ ਟੀਮ ਇੱਥੇ ਪਹੁੰਚੀ ਸੀ ਡੀਐਮਸੀ ਤੋਂ, ਤੇ ਉਹਨਾਂ ਨੇ ਸਾਡੇ ਬਾਪੂ ਬਜ਼ੁਰਗਾਂ ਦੇ ਚੈੱਕਅਪ ਕੀਤੇ ਤੇ ਉਹਦੇ ਵਿੱਚ ਆਪਰੇਸ਼ਨ ਲਈ ਸਿਲੈਕਟ ਹੋਏ 35 ਮੈਂਬਰ, ਜਿਨ੍ਹਾਂ ਦੇ ਵਿੱਚੋਂ ਪਹਿਲਾਂ ਬੀਬੀਆਂ ਦੇ ਆਪਰੇਸ਼ਨ ਕਰਾ ਲਏ ਸੀ ਅਸੀਂ, 6 ਬੀਬੀਆਂ ਸੀ, ਤੇ ਅੱਜ ਅਸੀਂ 11 ਬਾਪੂ ਬਜ਼ੁਰਗਾਂ ਦੇ ਆਪਰੇਸ਼ਨ ਕਰਾਉਣ ਜਾ ਰਹੇ ਹਾਂ ਅੱਖਾਂ ਦੇ, ਜਿਹਦੇ ਵਿੱਚ ਛੱਜੂ ਬਾਬਾ ਜੀ ਦੀ ਖੱਬੀ ਅੱਖ ਦਾ ਆਪਰੇਸ਼ਨ ਹੋਣਾ ਵਾ। ਤੇ ਛੱਜੂ ਬਾਬਾ ਜੀ ਸਾਨੂੰ ਸਮਰਾਲੇ ਦੇ ਕੋਲੇ ਪਿੰਡ ਆ ਸ਼ਮਸ਼ਪੁਰ ਕੋਟਲਾ, ਉੱਥੋਂ ਲੈ ਕੇ ਆਏ ਸੀ। ਇਹਨਾਂ ਦੀ ਬੇਟੀ ਵੀ ਆ ਸ਼ੀਪੇ ਭੈਣ, ਨਾਲ ਸਾਡੇ ਕੋਲੇ ਹੀ ਆ। ਤੇ ਉਸ ਤੋਂ ਬਾਅਦ ਕੱਦੂ ਬਾਬਾ ਜੀ, ਇਹ ਬਾਪੂ ਕੱਦੂ ਬਾਬਾ ਜੀ ਸਾਨੂੰ ਰਾਮਨਗਰ ਬਠਿੰਡੇ ਦੇ ਕੋਲੇ ਪੈਂਦਾ ਪਿੰਡ, ਉੱਥੋਂ ਮਿਲੇ ਸੀ। ਬਾਪੂ ਜੀ ਦੇ ਕੰਨ 'ਚ ਕੀੜੇ ਪਏ ਹੋਏ ਸੀ, ਬਹੁਤ ਮਾੜੀ ਹਾਲਤ ਸੀ ਜਦੋਂ ਸਾਨੂੰ ਮਿਲੇ ਸੀ। ਇਹ 2017 ਦੀ ਗੱਲ ਆ। ਤੇ ਇਹਨਾਂ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ, ਤੇ ਇਹਨਾਂ ਦੇ ਵੀ ਸੱਜੀ ਅੱਖ ਦਾ ਆਪਰੇਸ਼ਨ ਹੋਣਾ ਵਾ। ਤੇ ਅਨਨੋਨ ਕਪੂਰਥਲਾ, ਇਹ ਬਾਪੂ ਜੀ ਨੇ ਜਿਹੜੇ ਅਨਨੋਨ ਕਪੂਰਥਲਾ, ਇਹਨਾਂ ਦਾ ਬਾਪੂ ਜੀ ਦਾ ਸਾਨੂੰ ਇੰਨਾ ਹੀ ਪਤਾ ਵਾ ਵੀ ਇਹ ਕਪੂਰਥਲੇ ਤੋਂ ਆ, ਤੇ ਕਪੂਰਥਲੇ ਤੋਂ ਕਿਉਂਕਿ ਮਿਲੇ ਸੀਗੇ ਸਾਨੂੰ ਇਹ। ਤੇ ਹੋਰ ਇਹਨਾਂ ਦੇ ਬਾਰੇ 'ਚ ਕੁਝ ਨਹੀਂ ਪਤਾ ਕਿ ਕਈ ਵਾਰੀ ਨਾਮ ਦੱਸਦੇ ਹੁੰਦੇ ਆ ਆਪਣਾ, ਤੇ ਪਰ ਪੂਰਾ ਵੇਰਵਾ ਨਹੀਂ ਸਾਡੇ ਕੋਲੇ ਇਹਨਾਂ ਦਾ। ਇਹਨਾਂ ਦੇ ਵੀ ਸੱਜੀ ਅੱਖ ਦਾ ਆਪਰੇਸ਼ਨ ਹੋਣਾ। ਫਿਰ ਬੂਟਾ ਮਾਨ ਆ ਜੀ ਬਾਪੂ ਬੂਟਾ ਮਾਨ ਬਾਈ ਲੰਮੇ ਜੱਟਪੁਰੇ ਤੋਂ ਆ। 10ਵੀਂ ਕਲਾਸ ਦੇ ਵਿੱਚੋਂ ਪੂਰੇ ਪੰਜਾਬ ਚੋਂ ਪਹਿਲੇ ਨੰਬਰ ਤੇ ਆਇਆ ਸੀ ਬਾਈ, ਤੇ ਨੇਵੀ ਦੇ ਵਿੱਚ ਭਰਤੀ ਕਰ ਲਿਆ ਸੀ ਸਿੱਧਾ। ਇਹ ਅੱਜ ਤੋਂ ਕਰੀਬ 30 ਸਾਲ ਪਹਿਲਾਂ ਦੀ ਗੱਲ ਆ। ਪਰ ਉਸ ਤੋਂ ਬਾਅਦ ਇਹ ਨੇਵੀ 'ਚ ਟ੍ਰੇਨਿੰਗ ਤੇ ਗਿਆ। ਜਦੋਂ ਟ੍ਰੇਨਿੰਗ ਕੰਪਲੀਟ ਹੋਈ, ਉਸ ਤੋਂ ਬਾਅਦ ਇਹ ਅਪਸੈਟ ਹੋ ਗਿਆ। ਅਪਸੈਟ ਇੰਨਾ ਜ਼ਿਆਦਾ ਹੋ ਗਿਆ ਵੀ ਉਹਨਾਂ ਨੇ ਇਹਨੂੰ ਡਿਸਮਿਸ ਕਰਤਾ ਤੇ ਨੌਕਰੀ ਵੀ ਚਲੇ ਗਈ। ਹੁਣ ਇਹ ਪਿਛਲੇ 25-30 ਸਾਲਾਂ ਤੋਂ ਸੜਕਾਂ ਤੇ ਹੀ ਤੁਰਿਆ ਫਿਰਦਾ ਸੀ ਬਾਈ। ਹੁਣ ਪਿਛਲੇ 5 ਸਾਲਾਂ ਤੋਂ ਸੁਪਨਿਆਂ ਦੇ ਘਰ 'ਚ ਰਹਿ ਰਿਹਾ। ਇਹਦੀ ਵੀ ਬਾਪੂ ਬੂਟੇ ਮਾਨ ਦੀ ਵੀ ਸੱਜੀ ਅੱਖ ਦਾ ਆਪਰੇਸ਼ਨ ਹੋਣਾ। ਫਿਰ ਬੱਬੀ ਬਾਬਾ ਜੀ, ਬੱਬੀ ਭੁੱਲਰ ਬਾਬਾ ਸਾਡਾ, ਇਹਨਾਂ ਨੂੰ ਅਸੀਂ ਸ਼ਿਮਲਾਪੁਰੀ ਤੋਂ ਲੈ ਕੇ ਆਏ ਸੀ। ਬਾਪੂ ਦੇ ਹੱਥ 'ਚ ਵੀ ਕੀੜੇ ਪਏ ਹੋਏ ਸੀ ਤੇ ਪੈਰ 'ਚ ਵੀ ਕੀੜੇ ਪਏ ਹੋਏ ਸੀ।
ਤੇ ਬੱਬੀ ਬਾਬਾ ਜੀ ਦੀ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ। ਬੱਬੀ ਬਾਬਾ ਜੀ ਵੀ ਖੱਬੀ ਅੱਖ ਦਾ ਆਪਰੇਸ਼ਨ ਕਰਾਉਣ ਜਾ ਰਹੇ ਨੇ, ਅਰਦਾਸ ਕਰਿਓ ਇਹਨਾਂ ਲਈ। ਬਾਪੂ ਕੇਸਰ ਸਿੰਘ ਧਾਲੀਵਾਲ ਸਾਡੀ ਸੁਪਨਿਆਂ ਦੇ ਘਰ ਦੀ ਸੇਵਾ ਦੀ ਮੋਢੀ ਗੱਡਣ ਵਾਲੇ, ਮੁੱਢ ਬੰਨ੍ਹਣ ਵਾਲੇ ਬਾਪੂ ਕੇਸਰ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਚੌਂਕੀਮਾਨ ਪਿੰਡ ਤੋਂ ਲੈ ਕੇ ਆਏ ਸੀ, ਬਾਪੂ ਜੀ ਦੀ ਲੱਤ 'ਚ ਕੀੜੇ ਪਏ ਹੋਏ ਸੀ, ਉਹਨਾਂ ਦੀ ਵੀ ਖੱਬੀ ਅੱਖ ਦਾ ਆਪਰੇਸ਼ਨ ਹੋਣਾ, ਸੱਜੀ ਦਾ ਪਹਿਲਾਂ ਹੋ ਗਿਆ ਸੀ। ਫਿਰ ਲਾਲ ਸਿੰਘ ਜੀ, ਇਹਨਾਂ ਦੇ ਵੀ ਖੱਬੀ ਅੱਖ ਦਾ ਆਪਰੇਸ਼ਨ ਹੋਣਾ ਵਾ। ਬਾਪੂ ਲਾਲ ਸਿੰਘ ਜੀ ਸਾਡੇ ਕੋਲੇ ਜਦ ਆਏ ਸੀਗੇ, ਬਹੁਤ ਬੁਰੀ ਹਾਲਤ ਸੀ, ਆਪੇ ਹੀ ਆ ਗਏ ਸੀ ਸਾਡੇ ਕੋਲੇ। ਦੱਸਦੇ ਸੀ ਵੀ ਮੈਂ ਛੱਤੀਸਗੜ੍ਹ ਤੋਂ ਆਇਆ ਵਾਂ ਤੇ ਵੀ ਮੈਂ ਬਿਮਾਰ ਰਹਿਣਾ, ਪੈਰ ਸੁੱਜੇ ਹੋਏ ਸੀ, ਮੇਰਾ ਕੋਈ ਪਰਿਵਾਰ ਦਾ ਮੈਂਬਰ ਹੈ ਨਹੀਂ ਅੱਗੇ ਪਿੱਛੇ। ਤੇ ਬਾਪੂ ਜੀ ਹੁਣ ਸਾਡੇ ਨਾਲ ਕੱਪੜੇ ਪ੍ਰੈਸ ਕਰਾਉਣ ਦੀ ਸੇਵਾ ਕਰਦੇ ਨੇ। ਤੇ ਇਹਨਾਂ ਦੀ ਵੀ, ਬਾਪੂ ਲਾਲ ਸਿੰਘ ਜੀ ਦੀ ਵੀ ਖੱਬੀ ਅੱਖ ਦਾ ਆਪਰੇਸ਼ਨ ਹੋਣਾ ਵਾ। ਤੇ ਬਾਪੂ ਬਚਨ ਸਿੰਘ ਜੀ, ਬਾਪੂ ਬਚਨ ਸਿੰਘ ਜੀ, ਬਾਪੂ ਲਾਲ ਸਿੰਘ ਜੀ ਦੇ ਪੈਰ ਤੇ ਵੀ ਬਹੁਤ ਵੱਡਾ ਜ਼ਖਮ ਸੀਗਾ, ਹੁਣ ਵੀ ਪੱਟੀ ਹੁੰਦੀ ਹੈ। ਤੇ ਬਾਪੂ ਬਚਨ ਸਿੰਘ ਜੀ ਧੂਰੀ ਲਾਈਨਾਂ ਤੋਂ ਲੈ ਕੇ ਆਏ ਸੀ ਬਾਪੂ ਜੀ ਨੂੰ। ਹਾੜ ਸਿਆਲ ਨੰਗੇ ਪੈਰੀ ਘੁੰਮਦੇ ਸੀ ਸੜਕਾਂ ਤੇ ਸਾਰਾ ਦਿਨ, ਬਹੁਤ ਜ਼ਿਆਦਾ ਅਪਸੈਟ ਸੀਗੇ, ਮੰਗ ਕੇ ਹੀ ਖਾਣਾ ਪਾਣੀ ਖਾਂਦੇ ਸੀ ਕਈ ਸਾਲਾਂ ਤੋਂ। ਬੜੇ ਚੰਗੇ ਸਿਰ ਕੱਢ ਪਰਿਵਾਰ ਦੇ ਮੈਂਬਰ ਸੀ, ਭਤੀਜੇ ਭਤੀਜੀਆਂ, ਭਾਣਜੇ ਭਾਣਜੀਆਂ ਸਾਰੇ ਹੈਗੇ ਆ, ਪਰ ਕੋਈ ਨਹੀਂ ਬਾਪੂ ਦੇ ਅੱਗੇ ਪਿੱਛੇ ਪੁੱਛਣ ਵਾਲਾ। ਤੇ ਬਾਪੂ ਸੜਕਾਂ ਤੇ ਹੀ ਰਹਿੰਦਾ ਸੀ ਤੇ ਵਿੱਚ ਹੀ ਲੈਟਰੀਨ ਬਾਥਰੂਮ ਹੁੰਦੀ ਸੀ ਬਾਪੂ ਜੀ ਦੀ। ਇਹ ਵੀ ਬਾਪੂ ਜੀ ਸਾਡੇ ਕੋਲੇ ਹੁਣ ਪਿਛਲੇ 1.5 ਸਾਲ ਤੋਂ ਰਹਿ ਰਹੇ ਨੇ। ਤੇ ਬਾਪੂ ਬਚਨ ਸਿੰਘ ਜੀ ਦੀ ਸੱਜੀ ਅੱਖ ਦਾ ਆਪਰੇਸ਼ਨ ਹੋਣ ਜਾ। ਤੇ ਇਸ ਤੋਂ ਬਾਅਦ ਕੇਵਲ ਸਿੰਘ ਜੀ ਆ, ਬਾਪੂ ਕੇਵਲ ਸਿੰਘ ਜੀ ਪਾਕਿਸਤਾਨੀ ਕਹਿੰਦੇ ਅਸੀਂ ਇਹਨਾਂ ਨੂੰ, ਪਾਕਿਸਤਾਨ ਦੇ ਰਹਿਣ ਵਾਲੇ ਆ। ਇਹਨਾਂ ਤੋਂ ਜਦੋਂ ਸਾਡੇ ਕੋਲ ਆਏ ਸੀਗੇ, ਐਡਰੈਸ ਪੁੱਛਿਆ ਸੀ ਤਾਂ ਇਹਨਾਂ ਨੇ ਪਾਕਿਸਤਾਨ ਦਾ ਐਡਰੈਸ ਲਿਖਾਇਆ ਸੀ। ਇਹ ਕਹਿੰਦੇ ਜਿਉਂ ਅਸੀਂ ਪਾਕਿਸਤਾਨ ਤੋਂ ਆਏ ਆ ਬਾਹਰ ਚੋਂ, ਵੀ ਮੈਂ ਇਦਾਂ ਹੀ ਗੁਰੂ ਘਰਾਂ 'ਚ ਹੀ ਸੇਵਾ ਕੀਤੀ ਆ, ਕਿਤੇ ਕਿਹੜੇ ਗੁਰੂ ਘਰ, ਕਿਤੇ ਕਿਹੜੇ ਗੁਰੂ ਘਰ, ਕਿਤੇ ਕਿੱਥੇ, ਕਿਤੇ ਕਿੱਥੇ, ਆਪਦਾ ਘਰ ਨਹੀਂ, ਨਾ ਵਿਆਹ ਕਰਾਇਆ, ਨਾ ਹੀ ਆਪਦਾ ਘਰ ਬਣਾ ਪਾਇਆ। ਵੀ ਜਦੋਂ ਪਾਕਿਸਤਾਨ ਚੋਂ ਆਏ ਸੀ ਉਦੋਂ ਮੈਂ 12-13 ਸਾਲਾਂ ਦਾ ਸੀਗਾ ਤੇ ਹੁਣ ਜ਼ਿੰਦਗੀ ਦੇ ਵਿੱਚ 80-85 ਸਾਲ ਦੇ, 90 ਸਾਲ ਦੇ ਨੇੜੇ ਪਹੁੰਚੇ ਹੋਏ ਨੇ। ਤੇ ਇਹਨਾਂ ਦੀ ਵੀ ਬਾਪੂ ਜੀ ਦੀ ਸੇਵਾ ਸਾਨੂੰ ਇਦਾਂ ਹੀ ਮਿਲੀ। ਬਾਪੂ ਲਾਲ ਸਿੰਘ, ਬਾਪੂ ਕੇਵਲ ਸਿੰਘ ਜੀ ਸਾਡੇ ਕੋਲੇ ਸੁਪਨਿਆਂ ਦੇ ਘਰ ਆਏ, ਬਹੁਤ ਬੁਰੀ ਹਾਲਤ ਸੀ ਤੇ ਹੁਣ ਬਾਪੂ ਜੀ ਸਾਡੇ ਕੋਲੇ ਇੱਥੇ ਰਹਿੰਦੇ, ਇਹਨਾਂ ਦੀ ਸੱਜੀ ਅੱਖ ਦਾ ਆਪਰੇਸ਼ਨ ਹੋਣਾ। ਫਿਰ ਅਵਤਾਰ ਸਿੰਘ ਗਿੱਲ, ਇਹਨਾਂ ਨੂੰ ਅਸੀਂ ਇੱਥੋਂ ਬਾਪੂ ਜੀ ਨੂੰ ਜੰਡਾਲੀ ਪਿੰਡ ਤੋਂ ਲੈ ਕੇ ਆਏ ਸੀ, ਕੁਹਾੜਾ ਜੰਡਾਲੀ ਲੁਧਿਆਣਾ ਜ਼ਿਲ੍ਹੇ ਦਾ ਹੀ। ਪੈਰ ਦੇ ਵਿੱਚ ਬਾਪੂ ਜੀ ਦੇ ਕੀੜੇ ਪਏ, ਪੂਰਾ ਪੈਰ ਗਲਿਆ ਹੋਇਆ, ਬਹੁਤ ਬੁਰੀ ਹਾਲਤ ਸੀ। ਸਾਰੀ ਉਮਰ ਬਾਪੂ ਸਰਦਾਰਾਂ ਦੇ ਘਰੇ ਕੰਮ ਕਰਦਾ ਰਿਹਾ, ਆਪ ਵੀ ਜ਼ਿਮੀਂਦਾਰ ਤੱਕ ਚੰਗਾ ਵਧੀਆ ਜ਼ਮੀਨ ਜਾਇਦਾਦ ਸੀ। ਪਿਓ ਵੀ ਸ਼ਰਾਬੀ ਸੀਗਾ, ਨਸ਼ੇ ਕਰਦਾ ਸੀ, ਜ਼ਮੀਨ ਜਾਇਦਾਦ ਸਭ ਘਰ-ਬਾਰ ਉਹਨੇ ਵੇਚਤਾ ਸੀ ਕੁਛ। ਤੇ ਇਹ ਬਾਪੂ ਸੀਰੀ ਰਲਿਆ ਹੋਇਆ ਸੀ ਕਿਸੇ ਦੇ। ਜਦੋਂ ਤਾਂ ਹੱਡ ਪੈਰ ਸੀਗੇ ਉਦੋਂ ਤਾਂ ਸੀਰੀ ਕੰਮ ਕਰਦਾ ਸੀ, ਜਦੋਂ ਹੱਡ ਪੈਰ ਰੁਕ ਗਏ ਤੇ ਉਹਨਾਂ ਤੋਂ ਵੀ ਨਹੀਂ ਸੰਭਾਲ ਹੁੰਦਾ ਸੀ, ਪਰਿਵਾਰ ਬਾਹਰ ਚਲਿਆ ਗਿਆ। ਫਿਰ ਸਾਨੂੰ ਮਹਾਰਾਜ ਨੇ ਸੇਵਾ ਬਖਸ਼ਤੀ ਬਾਪੂ ਜੀ। ਇਹਨਾਂ ਦੀ ਵੀ ਬਾਪੂ ਅਵਤਾਰ ਸਿੰਘ ਦੀ ਖੱਬੀ ਅੱਖ ਦਾ ਆਪ੍ਰੇਸ਼ਨ ਹੋਣਾ। ਤੇ ਫਿਰ ਪਾਲੀ ਬਾਬਾ, ਜਿਨ੍ਹਾਂ ਨੂੰ ਅਸੀਂ ਮੁੱਲਾਪੁਰ ਤੋਂ ਲੈ ਕੇ ਆਏ ਸੀ, ਉੱਥੇ ਕੂੜੇ ਦੇ ਢੇਰ ਤੋਂ ਕੂੜਾ ਕੱਢ ਕੇ ਖਾਂਦੇ ਸੀ, ਬਹੁਤ ਬੁਰੀ ਹਾਲਤ ਸੀ ਬਾਪੂ ਜੀ ਦੀ। ਤੁਸੀਂ ਦੇਖੋ ਬਾਪੂ ਦੇ ਕੀ ਹਾਲਾਤ ਸੀ ਉਸ ਟਾਈਮ ਤੇ ਅੱਜ ਕਿੱਦਾਂ ਦੇ ਨੇ ਬਾਪੂ ਪਾਲੀ ਸਿੰਘ ਜੀ। ਇਹਨਾਂ ਦੇ ਵੀ ਖੱਬੀ ਅੱਖ ਦਾ ਆਪ੍ਰੇਸ਼ਨ ਹੋਣਾ ਵਾ, ਅਰਦਾਸ ਕਰਿਓ। ਤੇ ਜਗਰੂਪ ਸਿੰਘ ਜੀ, ਇਹ ਸਾਡੇ ਕੋਲੇ ਕੁਝ ਦਿਨ ਪਹਿਲਾਂ ਹੀ ਆਏ ਨੇ। ਬਾਪੂ ਜਗਰੂਪ ਸਿੰਘ ਜੀ ਪਿੰਡ ਦੀ ਧਰਮਸ਼ਾਲਾ 'ਚ ਹੀ ਰਹਿੰਦੇ ਸੀ। ਛਾਤੀ ਦਾ ਕੈਂਸਰ ਹੋਇਆ ਹੈ ਬਾਪੂ ਨੂੰ, ਛਾਤੀ ਦੇ ਵਿੱਚ ਕੀੜੇ ਪੈ ਗਏ ਸੀ ਬਾਪੂ ਦੇ। ਇੱਕ ਬ੍ਰੈਸਟ ਜਿਹੜਾ ਛਾਤੀ ਦਾ ਉਹ ਪੂਰਾ ਗਲ ਗਿਆ ਤੇ ਉਹਦੇ ਵਿੱਚੋਂ ਕੀੜੇ ਪੈਣ ਦੇ ਕਰਕੇ ਬਹੁਤ ਜ਼ਿਆਦਾ ਸਮੈਲ ਆਉਂਦੀ ਸੀ। ਬਾਪੂ ਧਰਮਸ਼ਾਲਾ 'ਚ ਹੀ ਪਿਆ ਸੀ। ਉੱਥੋਂ ਫਿਰ ਪਿੰਡ ਦੇ ਕੁਝ ਵੀਰਾਂ ਨੇ ਰਲ ਕੇ ਉਪਰਾਲਾ ਕੀਤਾ, ਸਾਡੇ ਤੱਕ ਪਹੁੰਚਦਾ ਕੀਤਾ। ਹੁਣ ਬਾਪੂ ਦੀ ਖੱਬੀ ਅੱਖ ਦਾ ਆਪਰੇਸ਼ਨ ਹੋਣਾ ਤੇ ਨਾਲ ਬਾਪੂ ਦਾ ਬਾਇਓਪਸੀ ਦਾ ਟੈਸਟ ਵੀ ਭੇਜਿਆ ਗਿਆ ਵਾ, ਹਜੇ ਰਿਪੋਰਟ ਨਹੀਂ ਆਈ ਕੈਂਸਰ ਕਿਹੜੀ ਸਟੇਜ ਦਾ ਵਾ। ਇਹ ਸਾਡੇ ਜਿਹੜੇ 12 ਮੈਂਬਰ ਸੀ, ਜਿਨ੍ਹਾਂ ਦੇ ਵਿੱਚੋਂ 12ਵਾਂ ਮੈਂਬਰ ਜਿਹੜਾ ਬਾਪੂ ਜਗਰੂਪ ਸਿੰਘ ਆ, ਉਹਦੀ ਕੈਂਸਰ ਦੀ ਰਿਪੋਰਟ ਨਾ ਆਉਣ ਕਰਕੇ ਹਜੇ ਡਾਕਟਰਾਂ ਨੇ ਉਹਨਾਂ ਦਾ ਆਪਰੇਸ਼ਨ ਕਰਨ ਤੋਂ ਮਨਾ ਕਰਤਾ ਤੇ 11 ਜਣਿਆਂ ਦਾ ਆਪਰੇਸ਼ਨ ਹੋਣ ਜਾ ਰਿਹਾ ਅੱਜ। ਅਰਦਾਸ ਕਰਿਓ ਬਾਪੂਆਂ ਦੀ, ਸਾਡਿਆਂ ਦੀਆਂ, ਸਾਰਿਆਂ ਦੀਆਂ ਅੱਖਾਂ ਬਣ ਜਾਣ, ਅੱਖਾਂ ਦੀ ਰੌਸ਼ਨੀ 9 ਬਰ 9 ਹੋ ਜਾਵੇ, ਤੰਦਰੁਸਤ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ। ਤੇ ਜੇ ਕੋਈ ਭੈਣ ਭਰਾ ਇਹਨਾਂ ਦੇ ਅੱਖਾਂ ਦੇ ਆਪਰੇਸ਼ਨ ਨੂੰ ਕਿਸੇ ਨੂੰ adopt ਕਰਨਾ ਚਾਹੁੰਦਾ ਤਾਂ 2500 ਰੁਪਏ ਇੱਕ ਅੱਖ ਦਾ ਆਪਰੇਸ਼ਨ ਦਾ ਖਰਚਾ ਆਉਣਾ ਤੇ ਦਇਆਨੰਦ ਹਸਪੀਟਲ ਦੇ ਵਿੱਚ ਸਿੱਧਾ DMC ਦੇ ਵਿੱਚ ਜਾ ਕੇ ਸੇਵਾ ਕਰਿਓ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।